ਵਾਲੀ ਤੇ ਮੈਂ ਜਥੇਬੰਦੀ ਦਾ ਸੈਕਟਰੀ ਹੋਣ ਦੇ ਨਾਤੇ ਅਸੀਂ ਅੱਜ ਸਾਨੂੰ ਜੋ ਉੱਪਰੋਂ ਮੋਰਚੇ ਵੱਲੋਂ ਕਾਲ ਮਿਲੀ ਸੀ ਕਿ 16 ਤਰੀਕ ਨੂੰ ਆਪੋ ਆਪਣੀਆਂ ਤਹਿਸੀਲਾਂ ਦੇ ਵਿੱਚ ਇੱਕ ਟਰੈਕਟਰ ਮਾਰਚ ਕੱਢਣਾ ਹੈ, ਤੋ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ। ਬਹੁਤ ਵੱਡੀ ਗਿਣਤੀ ਵਿੱਚ ਇਹ ਭਰਾ ਚੱਲ ਕੇ ਆਏ ਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਤਾਂ ਅਸੀਂ ਜੋ ਸਾਡੇ ਮਤਲਬ ਆਗੂ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਅੱਜ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ 21ਵੇਂ ਦਿਨ 'ਚ ਸ਼ਾਮਲ ਹੋ ਗਏ। ਹਾਲੇ ਤੱਕ ਉਹਨਾਂ ਦੇ ਅੰਦਰ ਅੰਨ ਦਾ ਦਾਣਾ ਨਹੀਂ ਗਿਆ, ਪਲ ਪਲ ਉਹਨਾਂ ਦੀ ਸਿਹਤ ਘਟਦੀ ਜਾ ਰਹੀ ਆ। ਸਰਕਾਰ ਨੂੰ ਜਮਾ ਕੰਨ ਤੇ ਜੂੰ ਨਹੀਂ ਸਰਕ ਰਹੀ, ਸਰਕਾਰ ਦੇ ਕੋਈ ਫਿਕਰ ਨਹੀਂ ਸਰਕਾਰ ਨੂੰ ਵੀ ਉਹਨਾਂ ਦੀ ਜਾ ਕੇ ਸੁਣਵਾਈ ਕੀਤੀ ਜਾਵੇ, ਕਿਉਂਕਿ ਅਸੀਂ ਕੋਈ ਨਵੀਆਂ ਮੰਗਾਂ ਨਹੀਂ ਮੰਗ ਰਹੇ। ਸਾਡੀਆਂ ਮੰਗਾਂ 2020 ਅੰਦੋਲਨ ਵੇਲੇ ਦੀਆਂ, ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਦੋਂ ਸਾਡੀਆਂ ਮੰਨੀਆਂ ਸੀ ਤੇ ਕਿਹਾ ਸੀ ਵੀ ਇਹ ਬਹੁਤ ਛੇਤੀ ਅਸੀਂ ਲਾਗੂ ਕਰ ਦਿਆਂਗੇ। ਅਸੀਂ ਅੱਜ ਵੀ ਕਹਿੰਦੇ ਹਾਂ ਉਹਨਾਂ ਨੂੰ ਵੀ ਉਹ ਮੰਗਾਂ ਤੁਸੀਂ ਸਾਡੀਆਂ ਲਾਗੂ ਕਰ ਦਿਓ, ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਉੱਥੋਂ ਅਸੀਂ ਵਾਪਸ ਲਿਆਵਾਂਗੇ। ਪਰ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉੱਥੇ ਇਕੱਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਹੀਂ, ਬਹੁਤ ਲੰਮੀ ਲਾਈਨ ਆ ਕਿਸਾਨਾਂ ਦੀ ਜੋ ਕਿ ਮਰਨ ਵਰਤ ਤੇ ਬੈਠਣਗੇ। ਜ਼ਿੰਦਗੀ ਖਤਮ ਹੋ ਸਕਦੀ ਹੈ ਪਰ ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਸਾਡੀਆਂ ਇਹ ਹੱਕਾਂ ਜਿਹੜੀਆਂ ਸਾਡੇ ਹੱਕ ਹੈ ਇਹ ਸਾਨੂੰ ਦੇ ਦੇਣ ਬਸ, ਅਸੀਂ ਹੋਰ ਕੁਝ ਨਹੀਂ ਮੰਗਦੇ, ਹੋਰ ਸਾਡਾ ਕਿਸੇ ਤੱਕ ਕੋਈ ਸਵਾਲ ਨਹੀਂ ਹੈ। ਮਤਲਬ ਹੁਣ ਬਾਰਡਰਾਂ ਦੇ ਉੱਤੇ ਡੇਲੀ ਉੱਥੇ ਪਹਿਲਾਂ ਸਰਕਾਰ ਵੱਲੋਂ ਕਿਹਾ ਗਿਆ ਵੀ ਤੁਸੀਂ ਟਰੈਕਟਰ ਨਾ ਲੈ ਕੇ ਜਾਓ, ਤੁਸੀਂ ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਪੈਦਲ ਆ ਜਾਓ। ਤਾਂ ਸਾਡੀਆਂ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਆਪਾਂ ਪੈਦਲ ਚੱਲਦੇ ਹਾਂ, ਤਾਂ ਹੁਣ ਸਾਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਮਤਲਬ ਇਹ ਸਾਡੇ ਵਾਸਤੇ ਬਹੁਤ ਵੱਡਾ ਦੁਖਾਂਤ ਹੈ। ਇਸ ਲਈ ਅੱਜ ਅਸੀਂ ਇਹ ਟਰੈਕਟਰ ਮਾਰਚ ਕੱਢਿਆ। ਅੱਗੇ ਤੋਂ ਵੀ ਜੋ ਜਥੇਬੰਦੀਆਂ ਦੇ ਵੱਡੇ ਪ੍ਰੋਗਰਾਮ ਸਾਨੂੰ ਦਿੱਤੇ ਜਾਣਗੇ ਉਹਨਾਂ ਨੂੰ ਅਸੀਂ ਫੋਲੋ ਕਰਾਂਗੇ ਤੇ ਵੱਡੀ ਗਿਣਤੀ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਥਰੂ ਮੇਰੇ ਏਰੀਏ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਕਿਸਾਨ ਮਜ਼ਦੂਰਾਂ ਨੂੰ ਵੀ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਖਨੌਰੀ ਸ਼ੰਭੂ ਬਾਰਡਰ ਪਹੁੰਚੋ, ਆਪਣੇ ਆਗੂਆਂ ਨੂੰ ਬਹੁਤ ਵੱਡੀ ਜ਼ਰੂਰਤ ਹੈ ਆਪਣੀ।